ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਜੀ ਜੀ ਨਹੀਂ ਨਹੀਂ ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀ ਹੈ ਜੀ, ਉਹ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ। ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ, ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ ਕਰਾਂਗੇ।
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ। ਠੀਕ ਹੈ, ਓਕੇ, thank you.
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ ਤੇ?
ਦੱਸ ਦਾਂਗੇ, ਦੱਸ ਦਾਂਗੇ ਤੁਹਾਨੂੰ।
ਇੱਕ ਸਿਰਫ ਬਾਰਾਂ ਸਾਲ ਦੀ ਬੱਚੀ, ਨਾਬਾਲਗ ਲੜਕੀ, ਉਸ ਦਾ ਰੇਪ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਹੈ ਤੇ ਪੁਲਿਸ ਨੇ ਹਰ ਕੋਸ਼ਿਸ਼ ਕੀਤੀ ਹੈ ਕਿ ਇਸ ਮਾਮਲੇ ਨੂੰ ਇਸ ਤਰ੍ਹਾਂ ਹੀ ਨਿਪਟਾ ਦਿੱਤਾ ਜਾਵੇ, ਹਸ਼ਅਪ ਕਰ ਦਿੱਤਾ ਜਾਵੇ। ਘਰਦਿਆਂ ਨੂੰ ਧਮਕੀਆਂ ਤੱਕ ਦਿੱਤੀਆਂ ਪੁਲਿਸ ਨੇ ਕਿ ਪੁਲਿਸ ਨਾਲ ਵੈਰ ਪਾਉਣਾ ਠੀਕ ਨਹੀਂ ਹੁੰਦਾ, ਤੁਸੀਂ ਇਹਨੂੰ ਖਤਮ ਕਰੋ ਗੱਲ ਨੂੰ। ਇੱਥੇ ਤੱਕ ਕਿ ਚਾਰ ਘੰਟੇ ਪੁਲਿਸ ਨੇ ਅੰਦਰ, ਨਾਲੇ ਪੁਲਿਸ ਪੌਣਾ ਘੰਟਾ ਰਹੀ ਹੈ, ਲੇਕਿਨ ਬਾਹਰ ਆ ਕੇ ਕਹਿੰਦੇ ਕਿ ਜੀ ਇੱਥੇ ਤਾਂ ਕੁੜੀ ਹੈ ਹੀ ਨਹੀਂ ਹੈ, ਜਦ ਕਿ ਕੁੜੀ ਦੀ ਮਾਂ ਨੇ ਕੈਮਰਿਆਂ ਦੇ ਵਿੱਚ ਦੇਖ ਲਿਆ ਸੀ ਕਿ ਕੁੜੀ ਇਸ ਘਰ ਦੇ ਵਿੱਚ ਵੜੀ ਹੈ ਤੇ ਦੁਬਾਰੇ ਵਾਪਸ ਨਹੀਂ ਆਈ। ਉਹਨਾਂ ਨੇ ਉਹਦੀ ਨਾ ਗੱਲ ਮੰਨ ਕੇ ਉਸ ਨੂੰ ਤਿੰਨ ਘੰਟੇ ਇੱਧਰ ਉੱਧਰ ਘੁਮਾਉਂਦੇ ਰਹੇ, ਪੌਣਾ ਘੰਟਾ ਘਰ ਦੀ ਸਰਚ ਕਰਦੇ ਰਹੇ, ਫਿਰ ਬਾਹਰ ਆ ਕੇ ਕਹਿੰਦੇ ਕੋਈ ਨਹੀਂ ਹੈ ਇੱਥੇ, ਕੁੜੀ ਹੈ ਹੀ ਨਹੀਂ ਛੋਟੇ ਜਿਹੇ ਘਰ ਦੇ ਵਿੱਚ। ਸੋ ਇਹ ਇੱਕ ਬਹੁਤ ਹੀ ਘਿਨਾਉਣੀ ਹਰਕਤ ਹੋਈ ਹੈ ਤੇ ਹਰਕਤ ਹੋਣ ਤੋਂ ਬਾਅਦ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤਾਂ ਲੋਕਾਂ ਦਾ ਰੋਸ ਸੀ, ਕੁੜੀ ਦੀ ਮਾਂ ਦੀ ਜਿਹੜਾ ਆਪਣੀ ਕੁੜੀ ਦਾ ਇਨਸਾਫ ਲੈਣ ਵਾਸਤੇ ਜਿਹੜੀ ਪੂਰੀ ਕੋਸ਼ਿਸ਼ ਸੀ, ਜਿਹਦੇ ਕਰਕੇ ਇਹ ਮਾਮਲਾ ਦਰਜ ਹੋਇਆ। ਜਦ ਸਰਕਾਰਾਂ ਦਬ ਜਾਣ, ਜਦ ਸਰਕਾਰਾਂ ਸਹੀ ਰਹਿਨੁਮਾਈ ਨਾ ਕਰ ਸਕਣ, ਜਦ ਸਰਕਾਰਾਂ ਢਿੱਲ ਦੇਣ ਪੁਲਿਸ ਨੂੰ, ਜਦ ਪੁਲਿਸ ਸਹੀ ਕਾਰਵਾਈ ਨਾ ਕਰਦੀ ਹੋਵੇ, ਤਾਂ ਅਜਿਹੀਆਂ ਕੁਰੀਤੀਆਂ ਸਮਾਜ ਦੇ ਵਿੱਚ ਜਨਮ ਲੈਂਦੀਆਂ।
ਆਹ ਜਿਹੜੀ ਕੁਰੀਤੀ ਹੋਈ ਹੈ, ਇੱਥੇ ਜਲੰਧਰ ਦੇ ਵਿੱਚ ਹੀ ਨਹੀਂ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਹਰ ਰੋਜ਼ ਕਤਲ ਹੁੰਦੇ ਆ, ਬਲਾਤਕਾਰ ਹੁੰਦੇ ਆ, ਲੁੱਟਾਂ ਹੁੰਦੀਆਂ, ਖੋਹਾਂ ਹੁੰਦੀਆਂ। ਜਲੰਧਰ ਦੇ ਵਿੱਚ ਪਹਿਲਾਂ ਇੱਕ ਕੈਮਿਸਟ ਦੀ ਦੁਕਾਨ ਲੁੱਟ ਲਈ, ਫਿਰ ਇੱਕ ਸੁਨਿਆਰਾ ਲੁੱਟ ਲਿਆ। ਰੋਜ਼ ਦੀਆਂ ਗੱਲਾਂ ਹੋ ਗਈਆਂ। ਜਾਂਦੀਆਂ ਬੀਬੀਆਂ ਦੀ ਚੈਨ ਖੋਹ ਲੈ ਜਾਂਦੇ ਆ, ਕਿਸੇ ਦੀ ਮੁੰਦੀ ਲਾਹ ਲੈ ਜਾਂਦੇ, ਕਿਸੇ ਦਾ ਕੜਾ ਲਾਹ ਲੈ ਜਾਂਦੇ ਆ। ਸੋ ਹਾਲਾਤ ਬਹੁਤ ਮਾੜੇ ਹੈ। ਪੁਲਿਸ ਕਾਰਵਾਈ ਕਰਨ ਦੇ ਵਿੱਚ ਕਿਉਂ ਗੁਰੇਜ਼ ਕਰਦੀ ਸੀ? ਪੁਲਿਸ ਨੂੰ ਕਿਆ ਚਾਅ ਸੀਗਾ ਕਿ ਜੀ ਪਰਚਾ ਨਾ ਹੋਵੇ? ਪੁਲਿਸ ਕਿਉਂ ਅੰਦਰ ਪਈ ਲਾਸ਼ ਨੂੰ ਬਾਹਰ ਆ ਕੇ ਕਹਿ ਰਹੀ ਅੰਦਰ ਕੋਈ ਨਹੀਂ ਹੈ? ਸਾਨੂੰ ਇਹਨਾਂ ਗੱਲਾਂ ਦੇ ਜਵਾਬ ਚਾਹੀਦੇ ਹੈ। ਇੱਥੇ ਦੇ ਨੁਮਾਇੰਦੇ ਉਹਨਾਂ ਦੀ ਪੈਰਵਾਈ ਕਰਦੇ ਆ ਜਿਨ੍ਹਾਂ ਨੇ ਬਲਾਤਕਾਰ ਕੀਤਾ ਤੇ ਜਿਨ੍ਹਾਂ ਨੇ ਕਤਲ ਕੀਤਾ। ਉਹ ਪੁਲਿਸ ਨੂੰ ਹਰ ਕਾਰਵਾਈ ਕਰਨ ਤੋਂ ਰੋਕ ਰਹੇ ਹੈ, ਜਿਹੜੇ ਝਾੜੂ ਵਾਲਿਆਂ ਦੇ ਨੁਮਾਇੰਦੇ। ਸੋ ਇਹ ਕਿਸੇ ਤਰ੍ਹਾਂ ਵੀ ਸਮਾਜ ਨੂੰ ਮਨਜ਼ੂਰ ਨਹੀਂ। ਲੁੱਟ ਲੈ ਗਏ, ਚਲੋ ਠੀਕ ਹੈ, ਬੰਦਾ ਵੀ ਮਾਰਤਾ, ਲੇਕਿਨ ਹੁਣ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਆ, ਹੁਣ ਬਲਾਤਕਾਰ ਹੋਣ ਲੱਗ ਗਏ ਆ ਨਾਬਾਲਗ ਲੜਕੀਆਂ ਦੇ। ਸਾਨੂੰ ਇਹ ਕਿਸੇ ਤਰ੍ਹਾਂ ਮਨਜ਼ੂਰ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਪੁਲਿਸ ਕੰਮ ਕਰਮਚਾਰੀਆਂ ਨੇ ਇਸ ਨੂੰ ਇੱਥੇ ਥੱਲੇ ਆ ਕੇ ਅੰਦਰ ਜਾ ਕੇ ਫੇਰ ਕਿਹਾ ਕਿ ਜੀ ਇੱਥੇ ਕੁੜੀ ਹੈ ਨਹੀਂ, ਜਿਹੜੇ ਅੰਦਰ ਕੁੜੀ ਦੇ ਕਤਲ ਹੋਇਆ, ਬਲਾਤਕਾਰ ਹੋਏ ਦੇ ਮੌਜੂਦ ਹੋਣ ਦੇ ਅੰਦਰ ਮਰੀ ਹੋਈ ਲਾਸ਼ ਦੇ ਨਾਲ ਬੈਠ ਕੇ ਚਾਹਾਂ ਪੀਂਦੇ ਰਹੇ, ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਅਸੀਂ ਚਾਹੁੰਦੇ ਉਹਨਾਂ ਦੀ ਜਵਾਬ ਤਲਬੀ ਹੋਵੇ, ਉਹ ਐਸਪੀ ਦੀ ਤੇ ਉਹਨਾਂ ਪੰਜ ਐਸਐਚਓਆਂ ਦੀ। ਪੰਜ ਐਸਐਚਓ ਇਕੱਠੇ ਹੋ ਕੇ ਇੱਕ ਏਸੀਪੀ, ਉਹਨਾਂ ਨੇ ਪਰਿਵਾਰ ਨੂੰ ਹਰ ਤਰੀਕੇ ਨਾਲ ਦਰਵਾਇਆ ਜਲੰਧਰ ਦੇ ਵਿੱਚ ਕਿ ਤੁਹਾਡੀ ਕੁੜੀ ਦੇ ਬਲਾਤਕਾਰ, ਉਹਦੇ ਕਤਲ ਨੂੰ ਸਹੀ ਤਰੀਕੇ ਨਾਲ ਐਫ ਆਈ ਆਰ ਲਿਖਣ 'ਚ ਨਹੀਂ ਸੀ ਆ ਰਹੇ, ਔਰ ਉਹਨਾਂ ਨੂੰ ਡਰਾਇਆ ਕਿ ਜੀ ਤੁਸੀਂ ਇਹ ਪੰਗੇ ਵਿੱਚ ਨਾ ਪਾਓ, ਖਤਮ ਕਰੋ ਗੱਲ ਨੂੰ। ਸਾਨੂੰ ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ ਹੈ। ਅਸੀਂ ਵਾਰਨ ਕਰਦੇ ਹਾਂ ਪੁਲਿਸ ਨੂੰ, ਅਸੀਂ ਵਾਰਨ ਕਰਦੇ ਹਾਂ ਸਰਕਾਰ ਨੂੰ ਕਿ ਜੇ ਉਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਨਾ ਕੀਤੀ ਤਾਂ ਸਾਨੂੰ ਮਜਬੂਰਨ ਐਜੀਟੇਸ਼ਨ ਕਰਨਾ ਪਏਗਾ, ਸਾਨੂੰ ਮਜਬੂਰਨ ਗਲੀਆਂ ਨਾਲੀਆਂ ਚੌਂਕਾਂ ਦੇ ਵਿੱਚ ਨਿਕਲਣਾ ਪਏਗਾ, ਗਲੀਆਂ ਦੇ ਵਿੱਚ ਬਾਜ਼ਾਰਾਂ ਨੂੰ ਬੰਦ ਕਰਨਾ ਪਏਗਾ। ਇਸ ਕਰਕੇ ਪਹਿਲੇ ਹੀ ਮਾਹੌਲ ਪੰਜਾਬ ਦਾ ਬਹੁਤ ਖਰਾਬ ਹੈ, ਅਸੀਂ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦੇ।
ਅਸੀਂ ਕਹਿੰਦੇ ਹਾਂ ਕਿ ਜਿਹੜੇ ਕਰਮਚਾਰੀਆਂ ਨੇ ਮਾਹੌਲ ਖਰਾਬ ਕੀਤਾ, ਜਿਨ੍ਹਾਂ ਨੇ ਲਾਸ਼ ਨੂੰ ਅੰਦਰ ਰੱਖ ਕੇ ਅੰਦਰ ਚਾਹਾਂ ਪੀਤੀਆਂ, ਪੌਣੇ ਘੰਟੇ ਬਾਅਦ ਆ ਕੇ ਕਿਹਾ ਅੰਦਰ ਲਾਸ਼ ਨਹੀਂ ਹੈ। ਲੋਕਾਂ ਨੇ ਜ਼ਬਰਦਸਤੀ, ਪਰਿਵਾਰ ਨੇ, ਕੁੜੀ ਦੀ ਮਾਂ ਨੂੰ ਪਤਾ ਸੀ ਅੰਦਰ ਕੁੜੀ ਹੈ, ਉੱਥੇ ਤੇ ਹਿੱਲੀਓ ਨਹੀਂ। ਪੁਲਿਸ ਵਾਲਿਆਂ ਨੇ ਉਹਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਹਿੰਦੇ ਕੱਲ੍ਹ ਨੂੰ ਦਸ ਵਜੇ ਆਇਓ ਥਾਣੇ ਵਿੱਚ, ਫੇਰ ਲੱਭਾਂਗੇ ਤੁਹਾਡੀ ਕੁੜੀ ਨੂੰ। ਕੁੜੀ ਦੀ ਲਾਸ਼ ਅੰਦਰ ਪਈ ਹੈ। ਫੇਰ ਏਸੀਪੀ ਆਰ ਪੁਲਿਸ ਪਰਿਵਾਰ ਨੂੰ ਦਬਾ ਕੇ ਐਫ ਆਈ ਆਰ ਨਹੀਂ ਲਿਖਣਾ ਚਾਹ ਰਹੇ ਸੀ। ਕਿਆ ਦਬਾਅ ਹੈ ਪੁਲਿਸ ਤੇ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਦਾ। ਇੱਥੇ ਦਾ ਮੰਤਰੀ ਹੈ, ਐਮ ਐਲ ਏ ਹੈ, ਉਸ ਨੂੰ ਪੁੱਛਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਇਹ ਹੋਮੋਪੈਥਿਕ ਦੀ ਗੋਲੀਆਂ ਨਾਲ ਇਹਦਾ ਫਾਇਦਾ ਨੁਕਸਾਨ ਨਹੀਂ ਕੋਈ ਨਹੀਂ, ਲੇਕਿਨ ਅੱਜ ਨੁਕਸਾਨ ਹੋ ਰਿਹਾ ਉਹਦਾ। ਅੱਜ ਉਹ ਕਾਰਵਾਈ ਨੂੰ ਰੋਕ ਰਿਹਾ ਹੈ, ਅੱਜ ਸਰਕਾਰ ਕਾਰਵਾਈ ਨੂੰ ਰੋਕ ਰਹੀ ਹੈ। ਬੜਾ ਕੋਈ ਮਰ ਜੇ ਤਾਂ ਮੁੱਖ ਮੰਤਰੀ ਵੀ ਜਦੇ, ਬਾਕੀ ਵੀ ਸਾਰੇ ਜਦੇ ਸ਼ਰਧਾਂਜਲੀਆਂ ਦੇਣ ਲੱਗ ਜਾਂਦੇ ਆ। ਸਾਡੀ ਕੁੜੀ ਦਾ ਕਤਲ ਹੋ ਗਿਆ, ਬਲਾਤਕਾਰ ਹੋ ਗਿਆ ਤੇ ਕੋਈ ਪੁੱਛਣ ਨੂੰ ਤਿਆਰ ਨਹੀਂ ਹੈ। ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਐਜੀਟੇਸ਼ਨ ਕਰਾਂਗੇ। ਅਸੀਂ ਦੋ ਤਿੰਨ ਦਿਨ ਦਿੰਦੇ ਆ, ਜੇ ਸਰਕਾਰ ਕਾਰਵਾਈ ਕਰੇਗੀ, ਨਹੀਂ ਤਾਂ ਅਸੀਂ ਕਾਰਵਾਈ ਸ਼ੁਰੂ ਕਰਾਂਗੇ।
ਪੁਲਿਸ ਕਹਿੰਦੀ ਕੱਲਾ ਸਸਪੈਂਡ ਕਰ ਦਿੱਤਾ, ਕੀ ਲੱਗਦਾ ਕਿ ਇਹ ਕਾਰਵਾਈ?
ਯਾਰ ਗੱਲ ਸੁਣੋ, ਸਾਡੀ ਤਾਂ ਕੁੜੀ ਮਾਰਤੀ ਬਲਾਤਕਾਰ ਕਰਕੇ, ਤੇ ਉਹ ਬੰਦੇ ਵਿੱਚ ਬਾਅਦ ਦੇ ਵਿੱਚ ਇਨਵੋਲਵ ਹੋਏ ਆ ਕੇ, ਉਹਨਾਂ ਨੇ ਜਾਣ ਬੁੱਝ ਕੇ ਅੰਦਰ ਕੁੜੀ ਪਈ ਹੈ, ਛੋਟਾ ਜਿਹਾ ਘਰ ਸਰਚ ਕਰਕੇ ਪੌਣੇ ਘੰਟੇ ਚੋਂ ਬਾਹਰ ਨਿਕਲੇ ਹੈ, ਫਿਰ ਕਹਿੰਦੇ ਅੰਦਰ ਤਾਂ ਕੁੜੀ ਹੈ ਹੀ ਨਹੀਂ, ਤੁਸੀਂ ਕੱਲ੍ਹ ਨੂੰ ਆਇਓ। ਮਤਲਬ ਇਹ ਸੀ ਕਿ ਪੁਲਿਸ ਉਹਦੀ ਲਾਸ਼ ਨੂੰ ਖੁਰਦ-ਬੁਰਦ ਕਰਨਾ ਚਾਹੁੰਦੀ ਸੀ ਤੇ ਬਾਅਦ ਚ ਐਫ ਆਈ ਆਰ ਕਰਨਾ ਨਹੀਂ ਸੀ ਚਾਹੁੰਦੀ। ਸਾਰੇ ਅਸੀਂ ਨਹੀਂ ਮੰਨਦੇ ਕਿ ਇੱਕ ਬੰਦੇ ਨੂੰ ਸਸਪੈਂਡ ਕਰਤਾ ਫਿਰ ਉਹਨੂੰ ਇੱਥੇ ਹੀ ਲਾਊਗਾ, ਉਹ ਸਾਨੂੰ ਦੰਦ ਚੜਾਊਗਾ ਵੀ ਤੁਹਾਡੀ ਕੁੜੀ ਦਾ ਬਲਾਤਕਾਰ ਕਰਾਇਆ ਸੀ। ਅਸੀਂ ਉਹਨਾਂ ਦੀ ਬਰਖਾਸਤਗੀ ਮੰਗਦੇ, ਉਹਨਾਂ ਨੂੰ ਡਿਸਮਿਸ ਕਰੋ ਤੇ ਬੜੇ ਅਫਸਰ ਵੀ ਜਿਨ੍ਹਾਂ ਨੇ ਐਸ ਐਚ ਓ, ਏ ਸੀ ਪੀ ਜਿਨ੍ਹਾਂ ਨੇ ਘਰ ਨੂੰ ਘਰਦਿਆਂ ਨੂੰ ਧਮਕਾਇਆ, ਉਹਨਾਂ ਤੇ ਵੀ ਅਸੀਂ ਕਾਰਵਾਈ ਚਾਹੁੰਦੇ ਹਾਂ।
ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਹੋਣਾ ਚਾਹੀਦਾ, ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚੱਲਣਾ ਚਾਹੀਦਾ
ਐਸੀ ਮੰਗ ਕੀਤੀ ਹੈ, ਮੈਂ ਇੱਥੇ ਦੇ ਸੀ ਪੀ ਨੂੰ, ਬੀਬੀ ਨੂੰ ਟੈਲੀਫੋਨ ਕੀਤਾ ਕਿ ਕੇਸ ਨੂੰ ਫਾਸਟ ਟਰੈਕ ਤੇ ਲਗਾਇਆ ਜਾਵੇ ਤੁਰੰਤ, ਕਿਉਂਕਿ ਬਿਲਕੁਲ ਸਿੱਧਾ ਸਿੱਧਾ ਕੇਸ ਹੈ, ਇਹਦੀ ਚਲਾਨ ਪੇਸ਼ ਕੀਤਾ ਜਾਵੇ, ਫਾਸਟ ਟਰੈਕ ਤੇ ਲਗਾਇਆ ਜਾਵੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਜਿਹੜੇ ਬੰਦੇ ਇਨਵੋਲਵ ਹੈ ਪੁਲਿਸ ਵਾਲੇ, ਜਿਹੜਾ ਨੇ ਪੁਲਿਸ ਨੂੰ ਅਫਸਰਾਂ ਤੇ ਐਸ ਐਚ ਓ ਨੇ ਡਰਾਇਆ, ਉਹਨਾਂ ਦੀ ਜਵਾਬ ਤਲਬੀ ਕੀਤੀ ਜਾਵੇ।
ਜੀ
ਚੰਨੀ ਸਾਹਿਬ, ਜਲੰਧਰ ਦੇ ਹਾਲਾਤ ਬਦ ਤੋਂ ਬੱਤਰ ਹੁੰਦੇ ਜਾਂਦੇ ਆ, ਰੋਜ਼ਾਨਾ ਗੋਲੀਆਂ ਚੱਲ ਰਹੀਆਂ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਹੁਣ ਤਾਂ ਰੇਪ ਦੇ ਕੇਸ ਵੀ ਸਾਹਮਣੇ ਆਉਣ ਲੱਗ ਪਏ। ਕਿਸ ਤਰ੍ਹਾਂ ਦੇਖਦੇ ਹੋ?
ਪੱਤਰਕਾਰ ਸਾਹਿਬ, ਆ ਥੋੜ੍ਹੇ ਦਿਨ ਪਹਿਲਾਂ ਨਸ਼ਿਆਂ ਦੇ ਵਿੱਚ ਗੋਲੀਆਂ ਮਾਰ ਕੇ ਮਰ ਗਏ ਨਸ਼ੇ ਵੇਚਣ ਵਾਲੇ। ਨਸ਼ਿਆਂ ਦੀ ਭਰਮਾਰ ਹੈ, ਇਕੱਲੇ ਜਲੰਧਰ 'ਚ ਨਹੀਂ ਹੈ ਇਹ, ਸਾਰੇ ਪੰਜਾਬ ਦਾ ਹੀ ਇਹੀ ਹਾਲ ਹੋ ਗਿਆ। ਮੈਂ ਪਹਿਲਾਂ ਕਿਹਾ ਸੀ ਸਟੇਜ ਚਲਾਉਣਾ ਤੇ ਸਟੇਟ ਚਲਾਉਣ ਦੇ ਵਿੱਚ ਬੜਾ ਫਰਕ ਹੈ। ਇਹ ਸਿਰਫ ਸਟੇਜ ਚਲਾ ਰਹੇ ਹੈ, ਮਸ਼ਹੂਰੀਆਂ ਦੇ ਨਾਲ ਸਰਕਾਰ ਚਲਾਈ ਜਾ ਰਹੀ ਹੈ।
ਆ ਹੁਣ ਵੀ ਅੰਦਰ ਬੰਦਾ ਕਹਿ ਰਿਹਾ ਸੀ, ਅਸੀਂ ਪਛਤਾ ਰਹੇ ਹਾਂ ਕਿ ਅਸੀਂ ਇੰਨੀ ਮਾੜੀ ਸਰਕਾਰ ਲਿਆਂਦੀ ਕਿ ਸਾਡੇ ਰੋਜ਼ ਦੇ ਘਰਾਂ ਦੇ ਵਿੱਚ ਬੈਣ ਪੈਣੇ ਸ਼ੁਰੂ ਹੋਏ ਵੇ ਆ। ਧੰਨਵਾਦ।
ਆਪ ਸਮਝ ਸਕਦੇ ਹੋ ਕਿ ਪਰਿਵਾਰ ਦਾ ਕੀ ਹਾਲ ਹੋਇਆ ਹੋਇਆ, ਕਿਸੇ ਦਾ ਬੱਚਾ ਗਿਆ ਹੈ। ਅ- ਅਸੀਂ ਸਾਰੇ ਮਾਂ-ਬਾਪ ਆ। ਐਸੇ ਦੁ- ਐਸੀ ਗੰਦੀ ਘਟਨਾ ਹੋਈ ਹੈ ਔਰ ਜੋ ਮਾਂ ਨੇ ਪਹਿਲੇ ਸਾਰਿਆਂ ਨੂੰ ਦੱਸਿਆ ਕਿ ਮੇਰੀ ਬੇਟੀ ਉਸ ਘਰ 'ਚ ਹੈ, ਪੁਲਿਸ ਨੂੰ ਬੁਲਾਇਆ, ਮੁਲਾਜ਼ਮ ਅੰਦਰ ਬੈਠੇ ਰਹੇ, ਚਾਹ ਪੀਂਦੇ ਰਹੇ ਘੰਟਾ। ਇਹ ਕੋਈ ਗੱਲ ਹੁੰਦੀ ਹੈ? ਉਹ ਬੱਚੀ ਉੱਥੇ ਸੀਗੀ, ਉੱਥੋਂ ਹੀ ਪਾਈ ਗਈ ਹੈ ਔਰ ਉਹਦੇ ਨਾਲ ਕੀ ਵਾਰਦਾਤ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਮੈਂ ਨਹੀਂ ਦੁਹਰਾਉਂਗੀ ਉਸ ਨੂੰ। ਔਰ ਇੰਨਾ ਬੁਰਾ ਲੱਗਦਾ ਹੈਗਾ, ਅਸੀਂ ਤਾਂ ਕਹਿੰਦੇ ਨੂੰ ਫਾਂਸੀ ਹੋਣੀ ਚਾਹੀਦੀ ਹੈ ਬੰਦੇ ਨੂੰ। ਔਰ ਇਹ ਵੀ ਪਤਾ ਲੱਗ ਰਿਹਾ ਕਿ ਆਪਣੀ ਵਾਈਫ ਨੂੰ ਕੁੱਟਦਾ ਸੀਗਾ, ਪਤਾ ਨਹੀਂ ਹੋਰ ਕੀ ਕਰਦਾ ਸੀ। ਇਹੋ ਜਿਹੇ ਲੋਕਾਂ ਨੂੰ ਸਿੱਧੀ ਫਾਂਸੀ ਹੋਣੀ ਚਾਹੀਦੀ ਹੈ ਔਰ ਇਹ ਕੇਸ ਲੰਬਾ ਨਹੀਂ ਜਾਣਾ ਚਾਹੀਦਾ ਕਿ ਪਰਿਵਾਰ ਨੂੰ ਕੁਝ ਤਾਂ ਹੌ- ਹੌਸਲਾ ਹੋਵੇ ਕਿ ਸਾਡੀ ਬੱਚੀ ਨਾਲ ਜੋ ਹੋਇਆ ਹੈ, ਉਸ ਬੰਦੇ ਦੀ ਫਾਂਸੀ ਹੋ ਗਈ ਹੈ। ਸਾਡਾ ਲਾਅ ਹੈਗਾ, ਪਰ ਜੋ ਸਾਰੀ ਰਿਪੋਰਟ ਜਾਊਗੀ ਕੋਰਟ ਨੂੰ, ਦੇਰ ਨਹੀਂ ਲਗਾਣੀ ਚਾਹੀਦੀ।
ਤੁਹਾਡੀ ਆ ਤੁਹਾਡੇ ਵੀ
ਸਵਾਲ ਖੜੇ ਹੁੰਦੇ ਨੇ, ਅਜੇ ਤੱਕ ਉਸ ਪੁਲਿਸ ਮੁਲਾਜ਼ਮ ਦੇ ਉੱਪਰ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ। ਪੁਲਿਸ ਕਮਿਸ਼ਨਰ ਇਹ ਤਿੰਨ ਦਿਨਾਂ ਬਾਅਦ ਕ- ਪਰਿਵਾਰ ਵਾਲਿਆਂ ਨੂੰ ਮਿਲਣ ਆਉਂਦੇ ਨੇ, ਫਿਰ ਆਸ਼ਵਾਸਨ ਹੀ ਦੇ ਕੇ ਚਲੇ ਜਾਂਦੇ ਨੇ।
ਦੇਖੋ, ਅਸੀਂ ਤਾਂ ਮੰਗ ਕਰਦੇ ਹਾਂ ਕਿ ਚਾਰੋਂ ਜਿੰਨੇ ਆਏ ਸੀਗੇ ਪੁਲਿਸ ਮੁਲਾਜ਼ਮ, ਸਾਰਿਆਂ ਨੂੰ ਪੁਲੀ- ਕੱਢਿਆ ਜਾਵੇ, ਡਿਸਮਿਸ ਕੀਤਾ ਜਾਵੇ ਔਰ ਇਹ ਵੀ ਜਲਦੀ ਤੋਂ ਜਲਦੀ। ਔਰ ਅਸੀਂ ਸੈਂਟਰ ਜਿਹੜੀ ਚਾਈਲਡ ਔਰ ਵੈਲਫੇਅਰ ਕਮਿਸ਼ਨ, ਸਾਰਿਆਂ ਨੂੰ ਅਪਰੋਚ ਕਰਾਂਗੇ, ਫੈਮਿਲੀ ਅਪਰੋਚ ਕਰੇਗੀ ਔਰ ਜਿੰਨਾ ਵੀ ਅਸੀਂ ਕਰ ਸਕਾਂਗੇ ਪ੍ਰੈਸ਼ਰ ਪਾਵਾਂਗੇ ਇਹਨਾਂ ਤੇ।
ਤੇ ਇੰਨਾ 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 ਲੇਟ ਹੋਇਆ ਕੀ ਕਾਰਨ?
ਤੁਸੀਂ ਡਿਮਾਂਡ ਕਰਦੇ ਹੋ ਕਿ ਕੋ ਜਿਹੜਾ ਕੇਸ ਹੈਗਾ ਫਾਸਟ ਟਰੈਕ ਦੇ ਵਿੱਚ ਚੱਲ ਚਲਾਇਆ ਜਾਵੇ ਤਾਂ ਕਿ ਜਲਦ ਤੋਂ ਜਲਦ?
ਬਿਲਕੁਲ ਫਾਸਟ ਟਰੈਕ ਤੇ ਚਲਾਇਆ ਜਾਏ। ਹਾਲਾਤ ਦੇਖਣੇ ਚਾਹੀਦੇ ਅੰਦਰ ਫੈਮਿਲੀ ਦੇ ਕੀ ਨੇ। ਤੁਸੀਂ ਸਮਝ ਸਕਦੇ ਹੋ ਕੀ ਹੋ- ਬੀਤੀ ਹੋਣੀ ਹੈ ਮਾਂ ਨੇ ਜੋ ਆਪਣੀ ਬੇਟੀ ਆਪਣੇ ਆਪ ਲੱਭੀ ਹੈ ਜਾ ਕੇ ਅੰਦਰ।
ਪੰਜਾਬ ਦੇ ਹਾਲਾਤਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਲੱਗ
ਆਏ ਦਿਨ ਹੀ ਇਸੇ ਤਰ੍ਹਾਂ ਦੀਆਂ
ਕੋਈ ਲਾਅ ਐਂਡ ਆਰਡਰ ਨਹੀਂ ਹੈ ਸਾਰੇ ਕਿਤੇ ਪੰਜਾਬ 'ਚ, ਤੁਹਾਨੂੰ ਵੀ ਪਤਾ ਹੈ, ਸਾਰੇ ਕਿਤੇ ਜਾਣੇ ਹੈ, ਤੁਸੀਂ ਵੀ ਸਾਰੇ ਕਿਤੇ ਜਾ ਕੇ ਆਪਣੀ ਖਬਰਾਂ ਦਿੰਦੇ ਹੋ, ਤੁਹਾਨੂੰ ਪਤਾ ਹੈ ਕੀ ਹੋ ਰਿਹਾ ਪੰਜਾਬ 'ਚ।
ਅੱਛਾ, ਜਿਸ ਤਰੀਕੇ ਦੇ ਨਾਲ
ਪੁਲਿਸ ਮੁਲਾਜ਼ਮ ਜਦੋਂ ਅੰਦਰ ਗਿਆ, ਚਾਹ ਪੀਤੀ, ਇੱਕ ਘੰਟੇ ਬਾਅਦ ਬਾਹਰ ਆਇਆ, ਉਸ ਤੋਂ ਬਾਅਦ ਦੱਸਦੇ ਕਿ ਪਰਿਵਾਰ ਨਹੀਂ ਹੈ। ਹਾਲਾਂਕਿ ਜੋ ਚੀਜ਼ ਹੋਈ, ਇੰਨਾ ਹੀਨੀਅਸ ਕ੍ਰਾਈਮ ਹੋਇਆ, ਉਸ ਤੋਂ ਬਾਅਦ ਵੀ ਹਾਲੇ ਤੱਕ ਕਾਰਵਾਈ ਨਾ ਹੋਣੀ, ਸਿਰਫ ਉਸ ਨੂੰ ਲਾਈਨ ਹਾਜ਼ਰ ਕਰ ਦੇਣਾ ਜਾਂ ਫਿਰ ਉਸ ਦੇ ਉੱਪਰ ਪਰਚਾ ਨਾ ਹੋਣਾ, ਇੰਨੇ ਹੀਨੀਅਸ ਕ੍ਰਾਈਮ ਦੇ ਬਾਅਦ ਵੀ ਪੁਲਿਸ ਕਮਿਸ਼ਨਰ ਤਿੰਨ ਦਿਨਾਂ ਬਾਅਦ ਆਉਂਦੇ ਨੇ। ਉਸ ਤੋਂ ਲਹਿਦਾ ਪੁਲਿਸ ਵੱਲੋਂ ਜਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਗਈ, ਪਰਿਵਾਰ ਕਹਿੰਦਾ ਕਿ ਵੀ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਪ੍ਰੈਸ਼ਰ ਸਾਰੀ ਰਾਤ ਪਾਇਆ ਗਿਆ, ਸਾਈਨ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਲੱਗਦਾ ਨਹੀਂ ਹੈਗਾ ਕਿ ਪੁਲਿਸ ਨੂੰ ਇਸ ਦੇ ਉੱਪਰ ਢਿੱਲ ਮੱਠ ਕਿਸੇ ਵੀ ਤਰੀਕੇ ਦੀ ਨਹੀਂ ਵਰਤਣੀ ਚਾਹੀਦੀ ਸੀਗੀ ਤੇ ਪਰਚਾ ਉਸੇ ਵਕਤ ਹੋ ਜਾਣਾ ਚਾਹੀਦਾ ਸੀ ਪੁਲਿਸ ਮੁਲਾਜ਼ਮ ਦੇ ਉੱਪਰ ਵੀ?
ਬਿਲਕੁਲ, ਪਰਚਾ ਉਸੇ ਟਾਈਮ ਹੋ ਜਾਣਾ ਚਾਹੀਦਾ ਸੀਗਾ। ਕਿਉਂਕਿ ਦੋ ਘੰਟੇ ਅ, ਜਿੰਨਾ ਵੀ ਬੈਠੇ ਸੀ, ਢਾਈ ਘੰਟਾ ਜੋ ਵੀ ਸੀਗਾ, ਸ਼ਾਇਦ ਉਹ ਕੁੜੀ 'ਚ ਕੋਈ ਜਾਨ ਹੋ ਹੁੰਦੀ।
ਤੁਸੀਂ ਸੈਂਟਰ ਗਵਰਨਮੈਂਟ ਕੋਲ ਲੈ ਕੇ ਜਾਓਗੇ ਮਾਮਲੇ?
ਅਸੀਂ ਜੀ ਜੇ ਇੱਥੇ ਕੁਝ ਨਹੀਂ ਕਰਨਗੇ ਨਾ, ਸੀਬੀਆਈ ਦੀ ਡਿਮਾਂਡ ਕਰਾਂਗੇ ਔਰ ਅਸੀਂ ਪੂਰੇ ਖੜੇ ਹਾਂ ਅ, ਪਰਿਵਾਰ ਨਾਲ ਔਰ ਅਮ, ਅਸੀਂ ਇਹਨਾਂ ਨਾਲ ਟੱਚ ਰਵਾਂਗੇ। Thank you.
ਮੌਕੇ ਤੇ ਪੁਲਿਸ ਨਹੀਂ ਪਹੁੰਚਦੀ।
bjp ਮਹਿਲਾ ਮਹਿਲਾ ਮੋਰਚਾ ਕੀ ਕਰੇਗੀ?
ਮੈਡਮ, ਇੱਕ ਸਵਾਲ, ਮੌਕੇ ਤੇ ਪੁਲਿਸ ਨਹੀਂ ਪਹੁੰਚਦੀ ਕਾਫੀ ਸਮੇਂ, ਤੁਹਾਡੇ ਜਿਹੜੇ ਨਾਲੇ ਸ਼ੀਤਲ ਜੀ ਇਹ ਪਹੁੰਚ ਜਾਂਦੇ ਨੇ, ਮਹੱਲੇ ਵਾਲੇ ਰਲ ਕੇ ਜਿਹੜੀ ਹੈ ਬੋਡੀ ਬਾਹਰ ਕੱਢਦੇ ਨੇ, ਮਤਲਬ ਕਿਤੇ ਨਾ ਕਿਤੇ ਸਵਾਲ ਤਾਂ ਪੁਲਿਸ ਦੇ ਉੱਪਰ ਵੀ ਖੜੇ ਹੋ ਰਹੇ ਨੇ।
ਦੇਖੋ, ਮਹੱਲੇ ਵਾਲਿਆਂ ਨੇ ਜਾਣ ਨਹੀਂ ਦਿੱਤਾ, ਮਾਂ ਨੂੰ ਨਹੀਂ ਜਾਣ ਦਿੱਤਾ ਬੋਡੀ ਕੋਲ ਔਰ ਅ, ਆਦਮੀ ਫਿਰ ਰਹੇ ਹੈ ਸਾਰੇ ਕਿਤੇ, ਲੇਡੀ ਮੁਲਾਜ਼ਮ ਕੋਈ ਨਹੀਂ ਸੀਗੀ। ਤੇਰਾਂ ਸਾਲ ਦੀ ਬੱਚੀ ਹੈ, ਉਸੇ ਟਾਈਮ ਲੇਡੀ ਮੁਲਾਜ਼ਮ ਬੁਲਾ ਲੈਣੀ ਸੀਗੀ, ਕਿਉਂ ਨਹੀਂ ਬੁਲਾਈ? ਅੱਠ ਘੰਟੇ ਬਾਅਦ ਕਿਉਂ ਆਈ ਇਹ ਲੇਡੀ ਮੁਲਾਜ਼ਮ? ਹਾਲਾਤ ਪਤਾ ਸੀ ਉੱਥੇ ਕੀ, ਉਹ ਵਿਚਾਰੀ ਬੱਚੀ ਪਈ ਹੈ ਉੱਥੇ, ਬਾਹਰ ਮਾਰ ਹੋ ਰਹੀ ਹੈ।